ਜ਼ਰੂਰੀ ਹੈ ਬੋਲਣਾ, ਬੋਲਾਂਗੇ ਤਾਂ ਆਪਾਂ ਫੇਰ ਹੀ।
ਹੈਂ? ਮੇਰਾ ਨਾਮ ਮਨਮੋਹਨ ਸਿੰਘ ਆ। ਹੈਂ? ਹੈਂ? ਮੇਰੇ ਬੱਚੇ ਨੂੰ ਮਾਰ ਦਿੱਤਾ ਉਹਨਾਂ ਨੇ, ਫਾਹਾ ਦੇ ਕੇ ਮਾਰ ਦਿੱਤਾ ਮੇਰੇ ਬੱਚੇ ਨੂੰ।
ਕਿਹਨਾਂ ਨੇ ਮਾਰਿਆ ਜੀ?
ਹੈਂ? ਉਹਦੇ ਸੱਸ ਸਹੁਰੇ ਨੇ, ਉਹਦੇ ਪਰਿਵਾਰ ਨੇ।
ਕਾਰਨ ਕੀ ਸੀ?
ਰੀਜਨ ਉਹਨਾਂ ਨੂੰ ਨਿਆਣਾ ਚਾਹੀਦਾ ਸੀ।
ਅੱਛਾ ਜੀ।
ਉਹਨੇ ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ।
ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਹਲੇ ਸਾਲ ਨਹੀਂ ਹੋਇਆ।
ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਜਾਂ?
ਹੈਂ? ਪਰੇਸ਼ਾਨ ਕਰਦੇ ਸੀ, ਬਟ ਉਹ ਦੱਸਦੀ ਨਹੀਂ ਸੀ ਸਾਨੂੰ। ਮਾਂ ਨੂੰ ਇੱਕ ਦੋ ਵਾਰ ਉਹਨੇ ਜੋ ਦੱਸਿਆ, ਮਾਂ ਨੇ ਅੱਜ ਸਹੁੰ ਭੰਨੀ ਆ ਉਹਦੀ।
ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ, ਕਿਵੇਂ ਉਹਨਾਂ ਨੇ?
ਨਹੀਂ ਭਾਈ, ਮੈਨੂੰ ਸਿਰਫ ਫੋਨ ਹੀ ਆਇਆ ਸੀ ਤੁਹਾਡਾ ਬੱਚੇ ਰਹੀ ਨਹੀਂ ਅੱਜ।
ਤੇ ਉਹਨਾਂ ਦੇ ਘਰੇ?
ਹੈਂ? ਹਾਂ, ਉਹਨਾਂ ਹਾਂਜੀ, ਸਹੁਰਿਆਂ ਘਰੇ ਪੂਰੀ।
ਸਹੁਰਿਆਂ ਘਰੇ ਹੀ?
ਹੈਂ? ਇਨਸਾਫ ਚਾਹੀਦਾ ਸਾਨੂੰ, ਇਹੋ ਜਿਹਿਆਂ ਦੇ ਖਿਲਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਇਹੋ ਜਿਹਿਆਂ ਦੇ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਹੁਣ ਅਸੀਂ ਕਰਵਾ ਰਹੇ ਹਾਂ, ਹੁਣ ਆ ਰਹੇ ਪੁਲਿਸ ਵਾਲੇ।
ਪੁਲਿਸ ਪ੍ਰਸ਼ਾਸਨ ਕੋਈ ਪਹੁੰਚਿਆ ਇੱਥੇ ਜੀ?
ਬਸ ਅਸੀਂ ਹੁਣ ਆ ਰਹੇ, ਲੁਧਿਆਣੇ ਤੋਂ ਅਸੀਂ ਆ ਰਹੇ।
ਤੁਸੀਂ ਲੁਧਿਆਣੇ ਤੋਂ?
ਹਾਂ, ਲੁਧਿਆਣੇ ਅਸੀਂ ਰਹਿਣ ਵਾਲੇ ਹਾਂ।
ਕੁੜੀ ਤੁਹਾਡੇ ਲੁਧਿਆਣੇ ਦੀ ਸੀ?
ਹਾਂਜੀ।
ਅੰਮ੍ਰਿਤਸਰ ਇੱਥੇ ਵਿਆਹੀ?
ਅੰਮ੍ਰਿਤਸਰ ਵਿਆਹੀ ਸੀ।
ਅੰਮ੍ਰਿਤਸਰ ਕਿਹੜੀ ਜਗ੍ਹਾ?
ਅੰਮ੍ਰਿਤਸਰ ਕਿਹੜਾ? ਮੰਦਰ ਵਾਲਾ ਬਾਜ਼ਾਰ।
ਉਮਰ ਕਿੰਨੀ ਸੀ?
22 ਸਾਲ।
22 ਸਾਲ ਦੀ ਸੀ?
ਹਾਂਜੀ।
ਕਾਰਨ ਕੀ ਸੀ?
ਜੀ, ਬੱਚੇ ਦੀ ਮੇਨ ਡਿਮਾਂਡ ਕਰ ਰਹੇ, ਬੱਚਾ ਨਹੀਂ ਹੋਇਆ ਸੀ ਹਾਲੇ। ਹਾਂ, ਹਾਲੇ ਜੀ ਸਾਲ ਵਿਆਹ ਨੂੰ ਨਹੀਂ ਹੋਇਆ।
ਹਾਂਜੀ, ਮੇਨ ਬੱਚਾ ਨਹੀਂ ਉਹਦੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਦਾ ਕਦਮ ਚੁੱਕਿਆ ਜੀ।
ਹਾਂ। ਹਾਂਜੀ।
ਸਾਰੀ ਗੱਲ ਦੱਸੋ, ਪੂਰੀ ਗੱਲ।
ਮੈਂ ਦੱਸੀ ਹੈਗੀ ਉਹਨਾਂ ਨੇ। ਦੱਸੀ ਹੈਗੀ ਆ।
ਜ਼ਰੂਰੀ ਹੈ।
ਦੱਸੋ।
ਇਹਦੇ ਨਾਲ ਹੀ ਕੁੜੀ ਨੂੰ
ਇਹਦੇ ਨਾਲ ਇਨਸਾਫ ਮਿਲਣਾ।
ਆਪਣੀ ਕੁੜੀ।
ਦੱਸੋ, ਗੱਲ ਦੱਸੋ।
ਸਹੀ ਦੱਸ, ਜੋ
ਦੱਸ ਪੁੱਤ, ਦੱਸ, ਆਪਣੀ ਕੁੜੀ ਨੂੰ ਇਨਸਾਫ ਮਿਲੂਗਾ। ਦੱਸ, ਦੱਸ।
ਦੀਦੀ, ਗੱਲ ਦੱਸੋ।
ਦੱਸ ਮੇਰਾ ਪੁੱਤ, ਦੱਸ ਮੇਰਾ ਬੱਚਾ।
ਗੱਲ ਦੱਸੋ।
ਦੱਸ, ਕੀ ਗੱਲ ਹੋਈ ਹੈ?
ਉਹ ਤੰਗ ਬੜਾ ਕਰਦੇ ਸੀ ਜਦੋਂ ਦਾ ਵਿਆਹ ਹੋਇਆ ਨਾ, ਜਸਵਿੰਦਰ ਬੜਾ ਲੜਦੀ ਹੁੰਦੀ ਸੀ, ਲੜਦੀ ਹੁੰਦੀ, ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੀ ਹੁੰਦੀ ਹਾਂ। ਪਰ ਉਹ ਕੁੜੀ ਮੇਰੀ ਪੂਰੀ ਸਹਿਣ ਵਾਲੀ ਹੈਗੀ, ਸਹਿੰਦੀ ਹੁੰਦੀ ਸੀ, ਨਹੀਂ ਮੰਮੀ ਕੁਛ ਨਹੀਂ ਹੋਇਆ। ਮੈਂ ਹਰ ਵਾਰੀ ਉਹਨੂੰ ਕਿਹਾ, ਕੁੜੀਏ ਚੱਲ ਆਪਾਂ ਲੈ ਚੱਲੇ ਆ, ਤੇਰੀਆਂ ਦੋ ਰੋਟੀਆਂ ਨਹੀਂ ਦੁਖਦੀਆਂ ਸਾਨੂੰ, ਤੂੰ ਚੱਲ, ਤੂੰ ਚੱਲ, ਨਹੀਂ ਸਾਰੇ ਠੀਕ ਹੋ ਜਾਂਦੇ ਲੜਕੇ। ਜਿਹੜੀ ਨਨਾਣ ਆ ਨਾ ਸਨੇਹਾ, ਸਨੇਹਾ ਨਾਮ, ਉਹ ਤੇ ਇੰਨਾ ਕਲੇਸ਼ ਕਰਦੀ ਹੁੰਦੀ ਸੀ, ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ, ਨਿੱਤ ਦੇ ਕਲੇਸ਼, ਨਿੱਤ ਦੇ ਸਿਆਪੇ ਪਾਈ ਰੱਖਣਾ ਉਹਨਾਂ ਨੇ। ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ। ਅੱਜ ਮੇਰੀ ਕੁੜੀ ਨੂੰ ਫਾਹਾ ਦੇ ਕੇ ਉਹਨਾਂ ਨੇ ਮਾਰਤਾ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
8 ਮਹੀਨੇ।
ਹਾਂ, 9 ਮਹੀਨੇ ਹੋ ਗਏ, 10, 10।
ਉਮਰ ਕਿੰਨੀ ਸੀ?
22 ਸਾਲ ਦੀ।
ਤੇ ਇਹ ਕਾਰਨ ਏਦਾਂ ਹੋਇਆ ਕਿਉਂ, ਕੀ ਕਾਰਨ ਸੀ?
ਉਹ ਦੱਸ ਕੇ ਨਹੀਂ ਗਈ, ਕੁਛ ਨਹੀਂ ਦੱਸ ਕੇ ਗਈ। ਕੱਲ ਵੀ ਬੇਚੈਨ ਜਿਹੀ ਸੀ, ਫੋਨ ਪਾਪਾ ਨੂੰ ਕੀਤਾ, ਪਾਪਾ ਨੇ ਸਮਝਾਇਆ, ਕਹਿੰਦੀ ਪਾਪਾ ਮਿਲਣ ਨੂੰ ਜੀ ਕਰਦਾ। ਕਹਿੰਦੇ ਪੁੱਤ ਇਹ ਕਿਹੜੀ ਗੱਲ ਆ, ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ। ਸਵੇਰੇ ਉਹਨੇ ਆ ਕੰਮ ਕਰ ਲਿਆ।
ਅੱਗੇ ਵੀ ਕੋਈ ਤੰਗ ਪਰੇਸ਼ਾਨ ਇਸ ਤਰ੍ਹਾਂ ਦੇ ਕਰਦੇ ਸੀ ਜਾਂ ਤੁਹਾਨੂੰ
ਹਾਂ, ਵਾਧੂ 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 ਕਰਦੇ ਹੁੰਦੇ ਸੀ।
ਇਸ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਦੱਸਿਆ ਸੀ?
ਹਾਂ, ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ, ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ, ਬਹੁਤ ਪਰੇਸ਼ਾਨ ਕਰ। ਜਸਵਿੰਦਰ ਜਿਹੜੀ ਸੱਸ ਇਹਦੀ, ਉਹ ਤੇ ਇੰਨਾ ਆਵਾ ਤਾਵਾ ਬੋਲਦੀ ਹੁੰਦੀ ਸੀ ਨਾ, ਹੱਦ ਤੋਂ ਪਰੇ।
ਇਹਨਾਂ ਨੇ ਜੀਵਨ ਨਹੀਂ ਦਿੱਤਾ ਮੇਰੀ ਕੁੜੀ ਨੂੰ। ਐਂਡ ਤੇ ਉਹਨੇ ਫਾਹਾ ਲਿੱਤਾ। ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ, ਰੱਬ ਜਾਣੇ।
ਤੁਹਾਨੂੰ ਕਿਹਨਾਂ ਵੱਲੋਂ ਫੋਨ ਆਇਆ ਜੀ?
ਇਹਦਾ ਸਹੁਰੇ ਵੱਲੋਂ, ਗੋਰੇ ਵੱਲੋਂ।
ਅੱਛਾ।
ਗੋਰੇ ਮਨਜੀਤ ਵੱਲੋਂ ਫੋਨ ਆਇਆ, ਕਹਿੰਦਾ ਤੁਹਾਡੀ ਕੁੜੀ ਨੇ ਫਾਹਾ ਲੈ ਲਿਆ ਹੋਇਆ ਵਾ ਤੇ ਡੈੱਡ ਹੈਗੀ ਜੋ, ਆਜੋ। ਇਹ ਮੈਨੂੰ ਨਹੀਂ ਪਤਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਉਹ ਪਰਿਵਾਰ ਕਿੱਥੋਂ ਦਾ ਹੈਗਾ ਜੀ?
ਅਸੀਂ ਲੁਧਿਆਣੇ ਦੇ ਆ ਜੀ, ਅਸੀਂ ਲੁਧਿਆਣੇ ਦੇ, ਅੰਮ੍ਰਿਤਸਰ ਦੇ ਆ। ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ। ਤਾਂ ਵੀ ਇਹਨੇ ਇਹ ਕਰਤੂਤ ਕੀਤੀ ਸੀ, ਕਿਹਾ ਕਿ ਚੱਲ ਆਪਣੇ ਘਰ ਵਿਆਹੀਏ, ਦੁੱਖ ਨਾ ਆਵੇ।
ਕਾਰਨ ਜੇ ਐਡਾ ਵੱਡਾ ਸਟੈਪ ਚੁੱਕਿਆ, ਕੋਈ ਨਾ ਕੋਈ ਵੱਡਾ ਕਾਰਨ ਹੋਏਗਾ, ਫੇਰ ਹੀ ਚੁੱਕਿਆ ਜੀ।
ਹਾਏ।
ਤੁਸੀਂ ਉਹ ਗੱਲ ਦੱਸੋ ਨਾ ਜੀ, ਸਾਫ ਗੱਲ ਕਰੋ ਜਿਹੜੀ ਤੁਸੀਂ ਮੇਰੇ ਨਾਲ ਫੋਨ ਗੱਲ ਕਰੋ।
ਹਾਂ, ਉਹ ਗੱਲ ਉਹ ਜਿਹੜਾ ਸਹੁਰਾ ਇਹਦਾ ਨਾ, ਇੱਕ ਵਾਰੀ ਪੀਤੀ ਹੋਈ, ਕਿਉਂਕਿ ਉਹ ਰੋਜ਼ ਪੀਂਦਾ ਸੀ, ਉਹਨੇ ਪੀਤੀ ਹੋਈ ਸੀ। ਮੈਨੂੰ ਉਹਨੇ ਇੰਨੀ ਗੱਲ ਕਹੀ, ਕਹਿੰਦੀ ਮੰਮੀ ਇਹਨੇ ਨਾ ਸਹੁਰੇ ਨੇ ਆ ਕੇ ਰਾਤ ਨੂੰ, ਜਿਵੇਂ ਕਿ ਕਿਚਨ ਵਿੱਚ ਸੀ ਨਾ, ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ ਹਾਂ, ਗਲਤ
ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਤਰੀਕੇ ਨਾਲ, ਹਾਂ। ਇਹਨੇ ਚੀਕ ਮਾਰੀ, ਨਾਲ ਇਹਨੇ ਮਾਰੀਆਂ ਚਪੇੜਾਂ ਉਹਨੂੰ, ਠੀਕ ਹੈ।
ਹਾਂ।
ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ, ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ, ਤਿੰਨ ਚਾਰ ਚਪੇੜਾਂ ਵੀ ਲਾਈਆਂ, ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ। ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸਹੁਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਕੁੜੀ ਗਈ ਹੈ।
ਉਹੀ ਕੀਤਾ ਹੋਣਾ ਉਹਨਾਂ ਨੇ ਰਾਤ ਨੂੰ।
ਤੇ ਹੁਣ ਘਰ ਵਾਲਾ ਦਾ ਕਿੱਥੇ ਹੈ?
ਸਾਰੇ
ਉਹ ਭੱਜ ਗਏ ਸਾਰੇ।
ਇਸ ਟਾਈਮ ਕੋਈ ਨਹੀਂ ਹੈਗਾ ਲਾਗੇ, ਕੋਈ ਵੀ ਨਹੀਂ ਸਹੁਰਿਆਂ ਚ ਹੈਗਾ, ਨਾ ਸੱਸ ਨਾ ਘਰ ਵਾਲਾ ਨਾ
ਭੱਜ ਗਏ ਨੇ ਜੀ, ਭੱਜ ਗਏ, ਕੋਈ ਵੀ ਨਹੀਂ ਇੱਥੇ ਹੈਗਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਨਨਾਣ, ਕੋਈ ਵੀ ਨਹੀਂ ਹੈਗਾ।
ਮੈਂ ਕੀ ਮੰਗਣਾ।
ਹਾਂ, ਬਿਲਕੁਲ ਜੀ, ਸਜ਼ਾ ਹੋਣੀ ਚਾਹੀਦੀ ਸਾਨੂੰ ਇਨਸਾਫ਼।
ਜੋ ਕੀ ਸਾਰੀ ਗੱਲਬਾਤ ਹੋਈ ਆ?
ਇੱਕ 22 ਸਾਲ ਦੀ ਲੜਕੀ ਹੈ ਜੀ, ਅਨਮੋਲਦੀਪ ਕੌਰ, ਤੇ ਜਿਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ, ਜਿਸ ਦੀ ਸਟ੍ਰੈਂਗੂਲੇਸ਼ਨ ਕਾਰਨ ਜਿਹੜੀ ਡੈਥ ਹੋ ਗਈ ਹੈ।
ਜੀ।
ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ, ਉਸ ਅਨੁਸਾਰ ਜਿਹੜੀ ਅਗਲੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਤੁਸੀਂ ਹੁਣੇ ਬੋਡੀ ਵੇਖੀ ਹੈ, ਬੋਡੀ ਤੇ ਕੋਈ ਚੋਟ ਦਾ ਨਿਸ਼ਾਨ ਜਾਂ ਕੁਛ ਏਦਾਂ ਦਾ?
ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ, ਉਹ ਬਾਕੀ ਉਹ ਦੇਖਦੇ, ਸਾਰੀ ਤਫਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਤ ਹੋਈ ਹੈ। ਮੌਕਾ ਅਜੇ ਦੇਖਣਾ ਹੈ।
ਸਰ, ਹੁਣ ਤੱਕ ਪਰਿਵਾਰ ਵੱਲੋਂ ਕੀ ਬਿਆਨ ਦਿੱਤਾ ਹੈਗਾ?
ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ, ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ, ਤੇ ਜੋ ਵੀ ਪਰਿਵਾਰ ਦੇ ਬਿਆਨ ਹੋਣਗੇ ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ।
ਸਰ, ਪਰਿਵਾਰ ਕਿੱਥੋਂ ਦਾ ਜੀ?
ਇਹ ਲੁਧਿਆਣੇ ਦੇ ਰਹਿਣ ਵਾਲੇ ਆ ਜੀ। ਹਾਂ, ਲੜਕੀ ਦੇ ਪੇਕੇ ਲੁਧਿਆਣੇ ਦੇ, ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ 'ਚ ਲੜਕੀ ਜਿਹੜੀ 1 ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ। ਜੀ।
ਸਰ, ਹੁਣ ਜਿਹੜੇ ਲੜਕਾ ਉਹ ਭੱਜਿਆ ਜੀ?
ਦੇਖਦੇ ਹਾਂ ਜੀ, ਅਜੇ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਹਾਂ, ਮੌਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ 'ਚ ਮੌਤ ਹੋਈ, ਸਾਰੀ ਉਹਦੀ ਪੜਤਾਲ ਕੀਤੀ ਜਾਵੇਗੀ।
ਸਰ, ਜਿੱਦਾਂ ਪਰਿਵਾਰ ਵੱਲੋਂ ਸਸੁਰਾਲ ਦੇ ਉੱਪਰ ਆਰੋਪ ਲਗਾ ਰਹੇ ਆ, ਉਸ ਬਾਰੇ ਕੁਝ ਪਤਾ ਲੱਗਾ?
ਜੋ ਵੀ ਬਿਆਨ ਕਲਮਬੰਦ ਕਰਾਉਣਗੇ ਜੀ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਜੀ।